ੴ ਸ੍ਰੀ ਵਾਇਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਮੀ ਪ੍ਰਤਮ ਭਗਵਤੀ ਸਮਰ ਕਾ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰਤੇ ਅਮਰਦਾਸ RAMਦਾਸੈ ਹੋਈ ਸਹਾਇ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਢਿਠੇ ਸਭ ਦੁਖ ਜਾਇ ਦੇਗ ਬਹਾਦਰ ਸਿਮਰਿਆ ਘਰ ਨੋਂ ਨਦ ਆਵੇ ਧਾਇ ਸਭ ਥਾਈ ਹੋਏ ਸਹਾਈ ਪਾਉੜੀ ਖੰਡਾ ਪ੍ਰਤਮਾ ਸਾਜਕੈ ਜਿਨ ਸਭ ਸੰਸਾਰ ਉਪਾਇਆ ਬ੍ਰਹਮਾ ਵਿਸ਼ਨਮਹੇਸ਼ ਸਾਜ ਕੁਦਰਤ ਦਾ ਖੇਲ ਰਚਾਇ ਬਣਾਇਆ ਸਿੰਧ ਪਰਬਤ ਮੇਦਨੀ ਬਿਨ ਥੰਮਾ ਗगन ਰਹਾਇਆ ਸਿਰਜੈ ਦਾਨੂ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈਹੀਂ ਦੁਰਗਾ ਸਾਜਕੈ ਜੈਤਾ ਦਾ ਨਾਸ਼ ਕਰਾਇਆ ਤੈ ਤੂੰ ਹੀ ਬਲਰਾਮ ਲੈ ਨਾਲ ਬਾਣਾ ਤੇ ਸਰਖਾਇਆ ਤੈ ਤੂੰ ਹੀ ਬਲਕ੍ਰਿਸ਼ਨ ਲੈ ਕੰਸ ਕੇਤੀ ਪਕੜ ਗਿਰਾਇਆ ਬੜੇ ਬੜੇ ਮਨ ਦੇਵਤੇ ਕਈ ਜੁਗ ਤੀਨੀ ਤਨ ਤਾਇਆ ਕਿਨੀ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ ਨਚੀਕਲ ਸਰੋਸਰੀ ਕਲ ਨਾਰਦ ਡੌਰੂ ਆਇਆ ਅਭਿਮਾਨ ਉਤਾਰਨ ਦੇਵਤਿਆਂ ਮੈਖਾ ਸੁਰ ਸੰਭੂ ਪਾਇਆ ਜੀਤ ਲਏ ਤਿੰਨ ਦੇਵਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰ ਨਿਕਾਲ ਕੇ ਤਿੰਨ ਘਿਰ ਕੈ ਲਾਸ਼ ਤਕਾਇਆ ਡਰ ਕੇ ਹੱਥੇ ਦਾਨ ਵੀ ਦਿਲ ਅੰਦਰ ਤਰਾਸ ਵਧਾਇਆ ਪਾਸ ਗੁਰਗਾ ਦੇ ਇੰਦਰਾ ਆਇਆ ਪਾਉੜੀ ਇੱਕ ਦਿਹਾੜੇ ਨਾਵਣ ਆਈ ਦੁਰਗਾ ਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਛੀਨ ਲਈ ਠਕੁਰਾਈ ਸਾਤੇ ਦਾਨ ਵੀ ਲੋਕੀ ਤਹੀ ਫਿਰਾਈ ਦੋਹੀ ਆਪਣੀ ਬੈਠੇ ਵਾਏ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ ਸਭ ਨਾਰਕਸਾਂ ਕਿਨੇ ਨਾ ਜਿੱਤਾ ਜਾਈ ਮਹਕੇ ਦਾਤ ਨੂੰ ਤੇਰੀ ਸ਼ਾਮਤ ਕਾਈ ਦੇਵੀ ਦੁਰਗਾ ਸਾ ਪੌੜੀ ਦੁਰਗਾ ਬੈਣ ਸੁਨੰਦੀ ਹੱਸੀ ਹੜਹੜਾਏ ਉਹੀ ਸ਼ੀ ਮੰਗਾਇਆ ਰਕਸ ਭਖਣਾ ਚਿੰਤਾ ਕਰੋ ਨਾ ਕਾਈ ਦੇਵਾਨੂ ਆਖਿਆ ਰੋਹੀ ਮਹਾਮਾਈ ਰਾਖਸ ਮਾਰਨੇ ਦੋਹਰਾ ਰਾਖਸ ਆਏ ਰੋਹਲੇ ਖੇਤ ਭਿੜਨ ਕੇ ਚਾਏ ਲਸ਼ਕਨ ਤੇਗਾ ਬਰਛੀਆਂ ਸੂਰਜ ਨਦਰ ਨਾ ਪਾਏ ਪੌੜੀ ਦੁਹਾ ਕੰਧਾਰਾ ਮੂੰਹ ਜੁੜੇ ਢੂਲ ਸ਼ੰਖ ਨਗਾਰੇ ਵੱਜੇ ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸਹੋ ਜੁੱਧ ਨੂੰ ਇੱਕ ਜਾਤ ਨਾ ਜਾਣਨ ਭੱਜੇ ਖੇਤ ਅੰਦਰ ਜੋਦੇ ਦੱਜੇ ਪੌੜੀ ਜੰਗ ਮਸਾਫਾ ਵੱਜਿਆ ਰਣ ਘੂਰੇ ਨਗਾਰੇ ਚਾਵਲੇ ਝੂਲਣ ਨਿਜ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਢੋਲ ਨਗਾਰੇ ਪਾਉਣ ਦੇ ਉਗਣ ਜਾਣ ਜਟਾਵਲੇ ਦੁਰਗਾ ਦਾ ਨੋ ਠਹਿ ਰਣਨਾਦ ਵੱਜਣ ਖੇਤ ਵਿਹਾਵਲੇ ਵੀਰ ਪਰੋਤੇ ਵਰਛੀਏ ਜਣਡਾਲ ਚਮਟਿਆਵਲੇ ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਣ ਬਾਵਲੇ ਇੱਕ ਚੁਣ ਚੁਣ ਝਾੜੋਂ ਕੱਡੀਆਂ ਨ ਰੇਤ ਵਿੱਚੋਂ ਸੋਇਨਾ ਡਾਵਲੇ ਗਦਾ ਤ੍ਰਿਸ਼ੂਲਾ ਬਰਛੀਆਂ ਤੀਰ ਵਗਣ ਖਰੇ ਉਤਾਵਲੇ ਜਣ ਦੱਸੇ ਪੁਜੰਗਮ ਸਾਵਲੇ ਮਰ ਜਾਵਨ ਬੀਰ ਰੁਹਾਵਲੇ ਪੌੜੀ ਦੇਖਣਾ ਚੰਡ ਪ੍ਰਚੰਡ ਨੂੰ ਰਣ ਭੂਏ ਨਗਾਰੇ ਧਾਏ ਰਾਕਸ ਰੋਹਲੇ ਚੌ ਗਿਰਦੋ ਭਾਰੇ ਹਥੀਂ ਤੇ ਕਾਂ ਪਕੜ ਕੇ ਰਣ ਭਿੜੇ ਕਰਾਰੇ ਕਦੇ ਨਾ ਲੱਠੀ ਜੁੱਦ ਤੇ ਜੋਦੇ ਜੁਝਾਰੇ ਦਿਲ ਵਿੱਚ ਰੂਹ ਵਢਾਏ ਕ ਮਾਰ ਮਾਰ ਪੁਕਾਰੀ ਮਾਰੇ ਚੰਡ ਪ੍ਰਚੰਡਨੈ ਬੀਰ ਖੇਤ ਉਤਾਰੇ ਮਾਰੇ ਜਾਪਣ ਬਿਜਲੀ ਸਰ ਭਾਰ ਮਨਾਰੇ ਭੌੜੀ ਚੋਟ ਪਈ ਦਮਾਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸ੍ਰੀ ਹੰਸਾਰਦੀ ਪੇਟ ਮਲੰਦੇ ਲਾਈ ਮਹਿਕੇ ਦਇਤ ਨੂੰ ਗੁਰਦੇ ਆਉਂਦਾ ਕਹੀਂ ਨਾਲੇ ਰੁਕੜੇ ਜੇਹੀਂ ਦਿਲ ਵਿੱਚ ਆਈ ਕਹੀਂ ਸੁਣਾਏ ਕੈ ਝੂਟੀ ਜਾਣ ਦਿਖਾਈ ਤਾਰੇ ਧੂਮਕੇਤ ਪੌੜੀ ਛੋਟਾ ਪਵਣ ਨਗਾਰੇ ਅਣੀਆਂ ਜੁੱਟੀਆਂ ਧੂ ਲਈਆਂ ਤਰਵਾਰੀ ਦੇਵਾਂ ਦਾਨ ਵੀ ਵਾਹਣ ਵਾਰੂ ਵਾਰੀ ਸੂਰੇ ਸੰਘਰੇ ਵੱਗੇ ਰਤ ਝੁਲਾਰੀ ਜਿਉਂ ਗੇਰੂ ਬਾਬਤਰਾ ਦੇਖਣ ਬੈਠ ਅਟਾਰੀ ਨਾਰੀ ਰਾਕਸ਼ आई ਧੂਮ ਸਵਾਰੀ ਦੁਰਗਾ ਦਾ ਨਵੀਂ ਪੌੜੀ ਲਖ ਨਗਾਰੇ ਵੱਜਣ ਆ ਮੋ ਸਾਹਮਣੇ ਰਾਤ ਸਰੂਣ ਭਜਣ ਰੋਹੇ ਰੋਹਲੇ ਸਿੰਘਾਂ ਵਾਂਗੂ ਗੱਜਣ ਸੱਬੇ ਸੂਰਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਦੋਹਰੇ ਰਣ ਸੰਗਲਿਆਲੇ ਧੂੜ ਲਪੇਟੇ ਧੁਹਰੇ ਸਰਦਾਰ ਜਟਾਲੇ ਉਖਲੀਆਂ ਨਾਸਾਂ ਜਿਨ੍ਹਾਂ ਮੋਹ ਜਾਪਣ ਵਾਲੀ ਤਾਏ ਦੇਵੀ ਸਾਹਮਣੇ ਬੀਰ ਮੁਛਲੀ ਆਲੇ ਸੁਰਪੱਤ ਜੀਹੇ ਲੜ ਹਟੇ ਬੀਰ ਕਲੇ ਨਟਾਲੇ ਗੱਜੇ ਦੁਰਗਾ ਘੀਰ ਕੈ ਜਣ ਘਣੀਰ ਕਾਲੇ ਪੌੜੀ ਝੋਟ ਪਈ ਖਰਚਾਮੀ ਡਲਾ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਏਕੈ ਰਾਕਸ ਵੱਡੇ ਆਲਾਮੀ ਭਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਣਤ ਭੂਰੇ ਨਗਾਰੇ ਦਲਾ ਪੜਾਂਦਿਆਂ ਪਾਏ ਮੈਂ ਖਲ ਭਾਰੇ ਦੇਵਾ ਦਾਨਵਾ ਵਾਹਣ ਫਟ ਕਰਾਰੇ ਰਕਸ ਰੋਹਲੇ ਜਾਪਣ ਤੇ ਘਿਆਰੇ ਮਿਆਂ ਨੂੰ ਧੂਹੀਆਂ ਜੋਦੇ ਵੱਡੇ ਮਨਾਰੇ ਜਾਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇ ਹਣੇ ਕਦੇ ਨਾ ਕਣਹਾਰੇ ਧਾਵਣ ਸਾਹਮਣੇ ਦੁਰਗਾ ਸਭ ਸੰਘਾਰੇ ਰਕਸ ਖੜਗ ਲੈ ਪੌੜੀ ਉਮਲ ਲੱਥੇ ਜੋਦੇ ਮਾਰੂ ਮੱਜਿਆਂ ਬੱਦਲ ਜਿਉ ਮੈਂ ਖਾਸੁਰ ਰਣ ਵਿੱਚ ਗੱਜਿਆਂ ਇੰਦਰਾ ਜੀਹਾ ਜੋਦਾ ਮੈਂਥੋਂ ਭੱਜਿਆਂ ਕੌਣ ਵਿਚਾਰੀ ਦੁਰਗਾ ਜਿਣ ਰੱਜ ਸੱਜਿਆਂ ਪੌੜੀ ਵੱਜੇ ਢੋਲ ਨਗਾਰੇ ਦਲਾ ਮੁਕਾਬਲਾ ਤੀਰ ਫਿਰੈ ਰਹਿ ਬਾਰੀ ਆਮੋਂ ਸਾਹਮਣੇ ਅਗਣਤ ਵੀਰ ਸੰਘਾਰੇ ਲਗਦੀ ਕੈਬਰੀ ਡਿੱਗੈ ਜਾਣ ਮਨਾਰੇ ਮਾਰੇ ਵਿੱਜਦੇ ਖੁੱਲੀ ਵਾਲੀ ਦਹਿਤ ਆੜੇ ਸੱਬੇ ਸੂਰਮੇ ਸੁੱਤੇ ਜਾਣ ਜਟਾਲੇ ਭੰਗਾ ਥਾਏ ਕੈ ਪੌੜੀ ਦੂਹਾ ਕੰਧਾਰਾ ਮੋਹ ਜੁੜੇ ਨਾਲ ਧੌਸਾ ਭਾਰੀ ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚਲਿਆ ਸੂਰਮੇ ਨਾਲ ਵੱਡੇ ਹਜਾਰੀ ਮਿਆਨੋ ਖੰਡਾ ਧੂਗਿਆ ਮਹਖਾ ਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਚੀ ਕਰਾਰੇ ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ ਪੌੜੀ ਛਟਪਈ ਜਮਤਾਣੀ ਦਲਾ ਮੁਕਾਬਲਾ ਧੂ ਲਈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਖ ਸਖਾਣੀ ਵਾਹੀ ਦੇਤ ਨੂੰ ਕੋਪਰ ਚੂਰ ਚਵਾਣੀ ਲੱਖੀ ਕਰਗਲੈ ਪਾਖਨ ਤੁਰਾਂ ਪਲਾਣੀ ਰੜਕੀ ਧਰਤ ਜਾਏ ਏ ਲੈਂਦੀ ਅਗਾ ਸਿੰਧਾਣੀ ਸਿੰਘਾਂ ਧੌਲ ਦਿਆਂ ਕੂਰਮ ਸਿਰ ਲਹਿਲਾਣੀ ਦੁਸ਼ਮਨ ਮਾਰ ਕੇ ਵੱਡੇ ਗੰਨ ਤੇ ਖਾਣੀ ਮੂਏ ਖੇਤ ਵਿੱਚ ਰਾਣ ਵਿੱਚ ਘੱਤੀ ਕਹਾਣੀ ਲੋਹੂ ਮਿਜਦੀ ਚਾਰੇ ਜੁਗ ਕਹਾਣੀ ਚੱਲ ਗ ਤੇਗਦੀ ਵਿਦਣ ਖੇਤ ਵਿਹਾਣੀ ਮੈਂ ਕਹਿ ਦੈਂ ਤਨੂ ਇੱਤੀ ਮੈਂ ਕਾਸੁਰ ਦੇਤ ਮਾਰੇ ਦੁਰਗਾ ਆਇਆ 14 ਲੋਕਾ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ ਜਾਣ ਕਰੀ ਸਮਾਏ ਪਠਾਣੀ ਸੁਣ ਕੇ ਰਾਗ ਨੂੰ ਰਤੂ ਦੇ ਹੜਵਾਣੀ ਚਲੈ ਬੀਰ ਖੇਤ ਪੀਤਾ ਪੁਲਿਆਣੀ ਘੁੰਮਣ ਸੂਰਮੇ ਹੋਈ ਅਲੋਪ ਭੈਣੀ ਦੇਵਾਂ ਨੂੰ ਰਾਜ ਦੇ ਈਸਰ ਦੀ ਬਰਦਾਣੀ ਹੋਈ ਜਿੱਤ ਦਿਨ ਸੁੰਭਨ ਸੁੰਭ ਗੁਮਾਨੀ ਜਨਮੇ ਸੂਰਮੇ ਇੰਦਰ ਦੀ ਰਜਤਾਣੀ ਤੱਕੀ ਜਿੱਤਨੀ ਇੰਦਰਪਰੀ ਤੇ ਧਾਵਣਾ ਵੱਡ ਜੋਗੀ ਮਤਾ ਪਕਾਇਆ ਸੰਜ ਪਟੇਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ ਜੰਮੇ ਕਟਕ ਅਛੂਹਣੀ ਅਸਮਾਨਗਰ ਦੀ ਛਾਇਆ ਰੋਹੋ ਸੁੰਭ ਨੇ ਸੁੰਭ ਸਿਧਾਇਆ ਪੌੜੀ ਸੁੰਭ ਨੇ ਸੰਭਲਾਇਆ ਵਡਜੋਦੀ ਸੰਗ ਰਵਾਏ ਰੋਹੋ ਦਿਖਾ ਲਈ ਦਿੱਤੀਆਂ ਵਰਿਆਮੀ ਤੁਰੇ ਨਚਾਏ ਘੁਰੇ ਦਮਾਮੇ ਦੋਹਰੇ ਜੰਮ ਬਾਹਣ ਜਿਉ ਅੜੜਾਏ ਦੇਉ ਦਾਨੋ ਲੁਜਣ ਆਏ ਪੌੜੀ ਦਾਨੋ ਦਿਓ ਅਨਾਗੀ ਸੰਗਰ ਰਚਿਆ ਫੁੱਲ ਖਿੜੇ ਜਣ ਬਾਗੀ ਬਾਣੇ ਜੋਦਿਆ ਉਤਾਂ ਇਲਾਕਾ ਗੀ ਗੋਸਤ ਪੱਖਿਆ ਹੰਮਣ ਧੰਮਣ ਜਾਗੀ ਘੱਟੀ ਸੂਰਿਆ ਸੱਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦਿਉ ਭਜਾਈ ਮਿਲ ਕੇ ਰਾਕਸੀ ਲੋਕੀ ਤਹੀ ਫਰਾਈ ਦੋਹੀ ਆਪਣੀ ਦੁਰਗਾ ਦੀ ਸ਼ਾਮ ਤੱਕ ਆਈਂ ਦੇਵਾਂ ਡਰਦਿਆਂ ਆਂਦੀ ਚੰਡ ਚੜਾਈ ਉਤੇ ਰਾਕਸਾਂ ਪੌੜੀ ਆਈ ਫੇਰ ਭਵਾਨੀ ਖਬਰੀ ਪਾਈਆਂ ਦੇਅਤ ਵੱਡੇ ਅਭਮਾਨੀ ਹੋਏ ਇਕੱਠੇ ਲੋਚਨ ਧੂਮਗਮਾਨੀ ਰਾਏ ਬੁਲਾਇਆ ਜਗ ਵਿੱਚ ਵੱਡਾ ਦਾਨੋ ਆਪ ਕਹਾਇਆ ਛੱਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ ਧੂਮਿਆਂ ਨੂੰ ਖੰਡਾ ਹੋਈ ਸਾਹਮਣੇ ਸਬੇ ਬੀਰ ਸੰਘਾਰੇ ਤੁਮਰਨੈਣ ਦੇ ਜਣ ਲੈ ਕਟਿਆਰੇ ਦਰਖਤ ਬਾਡੀਆਂ ਪੌੜੀ ਜੋੰਬੀ ਤਾ ਉਸ ਬਜਾਈ ਦਲਾ ਮੁਕਾਬਲਾ ਰੋਹ ਭਵਾਨੀ ਆਈ ਤੇਰਾ ਅਕਸਾਂ ਖੱਬੇ ਦਸਤ ਨਚਾਈ ਸੀਹਣਸਾਰ ਦੀ ਬੋਤਿਆਂ ਦੀ ਤਨ ਲਾਈ ਕੀਤੀ ਰੰਗਲੀ ਭਾਈਆਂ ਮਾਰਨ ਭਾਈ ਦੁਰਗਾ ਜਾਣ ਕੇ ਰੋਹ ਹੋਏ ਚਲਾਈ ਰਕਸਰਾਏ ਨੂੰ ਜਮਪੁਰ ਦੀਆਂ ਪਠਾਣੀ ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਪੱਨੇ ਦਾਤ ਪੁਕਾਰੇ ਰਾਜੇ ਸੁਭਤੈ ਲੋਚਨ ਤੁਮ ਸੰਗਾਰੇ ਸਣੇ ਸਿਪਾਹੀਆਂ ਚੁਣ-ਚੁਣ ਜੋਦੇ ਮਾਰੇ ਅੰਦਰ ਖੇਤ ਦੇ ਝਾਪਣ ਅੰਬਰ ਤਾਰੇ ਡਿੱਗਨ ਸੂਰਮੇ ਗਿਰੇ ਪਰਬਤ ਭਾਰੇ ਮਾਰੇ ਵੇਜਦੇ ਦੇ ਦਾਤਾ ਦੀ ਦਲਹਾਰੇ ਦੈਸਤ ਖਾਏ ਕੈ ਬਚੇ ਸੁਮਾਰੇ ਮਾਰੇ ਰਹੰਦੇ ਰਾਇਠੈ ਭੌੜੀ ਰੋਹੇ ਬੁਲਾਏ ਰਾ ਕਿਸ ਰਾਏ ਨੇ ਬੈਠੇ ਮਤਾ ਪਕਾਈਂ ਦੁਰਗਾ ਲਿਆਵੜੀ ਚੰਡਗਰ ਮੁੰਡ ਪਠਾਏ ਬਹੁਤਾ ਕਟਕਟੈ ਜਾਪੇ ਛੱਪਰ ਛਾਏ ਬਣੀਆਂ ਕੇ ਜਮਾ ਜੇ ਤੇ ਰਾਏ ਬਲਾਏ ਚੱਲਨੇ ਜੁੱਧ ਨੂੰ ਜਣਜੰਪੁਰ ਪਰੜ ਚਲਾਏ ਸੱਬੇ ਮਾਰਨੇ ਪੌੜੀ ਢੋਲ ਨਗਾਰੇ ਵਾਇੰਦਲਾ ਮੁਕਾਬਲਾ ਰੂ ਰੋਇ ਲਿਆਏ ਉਤੇ ਰਾਕਸਾਂ ਸਬਨੀ ਤੁਰੇ ਨਚਾਏ ਵਰਸ਼ੇ ਪਕੜ ਕੇ ਬਹੁਤੇ ਮਾਰ ਗਿਰਾਏ ਅੰਦਰ ਖੇਤ ਦੇ ਤਿਰੀ ਛੇ ਬਰਲਾਈ ਪੁੱਠੀ ਦੇਵਤਾ ਬੇਰੀ ਸ਼ੰਖ ਵਜਾਏ ਸੰਗਰਦ ਚਿਆ ਤਣ ਤਣ ਤੀਰ ਚਲਾਏ ਦੁਰਗਾ ਢਣਖ ਲੈ ਜਿਨੀ ਦਸਤ ਉਠਾਏ ਰਹੇ ਨ ਜੀਮ ਦੇ ਚਾਂੜ ਯਰ ਮੁੰਡ ਖਪਾਏ ਦੋਨੋਂ ਦੇਵਤਾ ਸੁੰਭ ਨੇ ਸੁੰਭ ਰਸਾਏ ਮਾਰੇ ਦੇਤ ਸੁਣ ਜੋਦੇ ਸਭ ਬੁਲਾਏ ਆਪਣੇ ਮਜਲਸੀ ਜਿਨੀਂ ਦਿਉ ਭਜਾਏ ਇੰਦਰ ਜੀਵਹੇ ਨੀ ਮਾਰਗੇ ਰਾਈ ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਵਜਾਏ ਤਿਨਾ ਚਿਤ ਕਰ ਤੇਰੇ ਸਣਾ ਮਤੋ ਬੀਜ ਚਲਾਏ ਬੀੜੇ ਰਾਏ ਦੇ ਸਾਂਝ ਪਟੋਲਾ ਪਾਏ ਚਿਲਕਤ ਟੋਪੀਆਂ ਲੁੱਜਣ ਨੂੰ ਅੜਾਏ ਰਾਤਸ ਰੋਹਲੇ ਕਦੇ ਨਾ ਕਿਨੇ ਹਟਾਈ ਜੁਧ ਮਚਾਈ ਕੈ ਮਿਲਤੇ ਈ ਦਾਨੋ ਆਏ ਹੁਣ ਸੰਗਰ ਦੇਖਣਾ ਪੌੜੀ ਦੇਤੀ ਡੰਡ ਉਪਾਈ ਨੇੜਾ ਆਏ ਕੈ ਸਿੰਘ ਕਰੀ ਅਸਵਾਰੀ ਦੁਰਗਾ ਸ਼ੋਰ ਸੁਣ ਖੱਬੈ ਦਸ ਤੂਫ ਭਾਰੀ ਖਦਾ ਫੇਰਾਏ ਕੈ ਸੈਨਾ ਸਭ ਸੰਘਾਰੀ ਸਣਮਤ ਬੀਜ ਦੀ ਜਨਮਦ ਖਾਏ ਮਦਾਰੀ ਘੂਮਣ ਸੂਰਮੇ ਆ ਗਣਤ ਪਾਓ ਪਸਾਰੀ ਰੁਲੇ ਅਹਾੜ ਵਿੱਚ ਜਾਪੇ ਖੇਡ ਖਿਡਾਰੀ ਸੁੱਤੇ ਪਾਗ ਨੂੰ ਸਰਣਮਤ ਬੀਜ ਹਤਾਰੇ ਰਹੰਦੇ ਸੂਰਮੇ ਜੋਦੇ ਜੇੜ ਮਨਾਰੇ ਦਿਸਨ ਖੇਤ ਵਿੱਚ ਸਬਨੀ ਦਸਤ ਉਬਾਰੇ ਤੇਗਾ ਧੂਕੈ ਮਾਰੋ ਮਾਰ ਪੁਕਾਰੇ ਆਏ ਸਾਹਮਣੇ ਸੰਜਾ ਤੇ ਠਣਕਾਰੇ ਤੇ ਗੀ ਉਬਰੇ ਘਾਟ ਘੜਨ ਠਟਿਆਰੇ ਜਾਨ ਬਣਾਏ ਕੈ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਕੁੰਮਰ ਵਰਗ ਸਤਾਣੀ ਦਲ ਵਿੱਚ ਕੱਤੀਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ ਘਾਇਲ ਘੁੰਮਦੇ ਇਹ ਵਿੜਮਾਰ ਵਿਹਾਣੀ ਉੱਪਰ ਰੱਖਸਾ ਬਿਜਲ ਜਿਉ ਚਰਲਾਣੀ ਉੱਠੀ ਦੇਵਤਾ ਪੌੜੀ 24 ਤੌਸ ਉ ਭਾਰੀ ਦਲਾ ਮੁਕਾਬਲਾ ਸਭੋਂ ਸੈਨਾ ਮਾਰੀ ਪਲ ਵਿੱਚ ਦਾਣਵੀ ਦੁਰਗਾ ਦਾ ਨਾਮ ਮਾਰੇ ਰੂ ਬਢਾਈ ਕੈ ਸਿਰ ਦੇ ਵਿੱਚ ਤੇਗ ਵਗਾਈ ਸ੍ਰਣਮਤ ਬੀਜ ਦੇ ਅਗਣਤ ਦਾਨੋਂ ਭਾਰੇ ਹੋਏ ਲੋਹਾ ਜੂਦੀ ਜੇੜ ਮਨਾਰੇ ਅੰਦਰ ਖੇਤ ਦਾ ਦੁਰਗਾ ਨੂੰ ਨਲਕਾਰੇ ਆਵਣ ਸਾਹਮਣੇ ਦੁਰਗਾ ਸਭ ਸੰਘਾਰੇ ਰਾਖਸ ਆਮਦੇ ਰਤੂ ਦੇ ਪ੍ਰਣਾਲੇ ਤਿੰਨ ਤੇ ਭੋਏ ਪਏ ਉੱਠੇ ਕਾਰਣ ਆਰੇ ਰਾਕਸ ਹਣ ਖੜਾਏ ਟੱਗਾ ਸੰਗਲੀਆਂ ਵਾਲੀ ਸੰਗਰ ਵਾਹਿਆ ਬਰਸੀ ਬੰਬਲੀਆਂ ਵਾਲੀ ਸੂਰੇ ਸੰਘਰੇ ਭੇੜ ਮੱਚਿਆ ਵੀਰਾਲੀ ਦੁਰਗਾ ਨਾਨਵੀ ਮਾਰ ਮਚੀ ਮੋਹਰਾਲੀ ਅੰਦਰ ਖੇਤ ਦਾ ਜਣ ਨਟ ਲੱਥੇ ਛਾਲੀ ਧੂਲ ਬਜਾਏ ਕੈ ਲੋਹੂ ਫਾਤੀ ਜਾਲੀ ਲੋਥੀ ਜਮ ਢੀ ਕਣ ਵਿੱਚ ਜਿਉਂ ਚੰਚਾਲੀ ਤੇਗਾ ਹੱਸੀਆਂ ਕੰਮਰ ਆ ਰਸਿਆਲੀ ਬਣੀਆਂ ਕੇ ਜਮਾ ਧਗਾ ਸੂਲੀ ਵਜਾਈਆਂ ਡੜਾ ਮੁਕਾਬਲਾ ਧੂਮਿਆਂ ਨੂੰ ਲਈਆਂ ਜੁਵਾਨੀ ਸੂਰਮਈ ਸਰਣਮਤ ਵੀਰ ਬਧਾਈਆਂ ਅਗਰਤ ਸੂਰਤਾ ਦੁਰਗਾ ਸੋਹੇ ਆਈਆਂ ਰੋਹ ਵਢਾਹਿ ਕੈ ਸਬਣੀ ਆਣ ਵਗਾਈਆਂ ਤੇ ਗਤੋਂ ਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ ਦੇਵੀ ਆਪ ਚਲਾਈਆਂ ਤਕ ਤਕ ਦਾ ਨਵੀ ਲੋਹੂ ਨਾਲ ਡੁਬਾਈਆਂ ਤੇ ਗਾਂ ਲੰਗੀਆਂ ਸਾਰ ਸੁਧੀ ਜਣਨਾਈਆਂ ਮਿਲ ਕੈ ਦੇਵੀਆਂ ਸੱਬੇ ਮਾਰ ਗਿਰਾਈਆਂ ਅੰਦਰ ਖੇਤ ਦੇ ਤਿੱਦੂ ਫੇਰ ਸਵਾਈਆਂ ਹੋਈਆਂ ਸੂਰਤਾ ਪੌੜੀ ਸੂਰੀ ਸੰਗਰ ਰੱਜੀਆ ਢੋਲ ਸੰਕ ਨਗਾਰੇ ਵਾਇਕ ਚੰਦ ਚ ਤਾਰੀ ਕਾਲ ਕਾ ਮਨ ਬਾਹਲਾ ਰੋਸ ਵਢਾਏ ਕ ਨਿਕਲੀ ਮੱਥਾ ਫੋੜ ਕ ਜੜ ਪੱਤੇ ਨਿਸ਼ਾਨ ਬਜਾਏ ਕ ਜਾਗ ਸੋ ਜੰਮੀ ਜੁੱਧ ਨੂੰ ਜਰਵਾਣਾ ਜਨ ਮਰੜਾਏ ਕ ਦਲ ਵਿੱਚ ਘੇਰਾ ਘੱਤੇ ਆ ਜਨ ਸ਼ੀਂ ਤੁਰਿਆ ਗਣ ਨਾਇਕ ਕ ਆਪ ਵੀ ਸੂਲਾ ਹੋਇਆ ਤਹਿ ਲੋਕਾ ਤੇ ਕੁੰਸਾਈ ਕ ਰੋਸ ਿਧਾਈਆਂ ਚੱਕਰਪਾਨ ਕਰ ਨਿੰਦਾ ਖੜ ਗੋਠਾਂ ਕੈ ਅਗਹਿਰਾ ਕਿਸ ਬੈਠੇ ਰੋਲੇ ਤੀਰੀ ਤੇਗੀ ਛੇ ਬਰ ਲਾਇਕੈ ਪਕੜ ਪਛਾੜੇ ਰਾਖਸ਼ਾਂ ਦਲ ਦੇਤਾ ਅੰਦਰ ਜਾਇਕੈ ਬੋ ਕੇਸੀ ਪਕੜ ਪਛਾੜੀਨ ਤਿਨ ਅੰਦਰ ਧੂਮ ਰਚਾਇਕੈ ਵੱਡੇ ਵੱਡੇ ਚੁਣ ਸੂਰਮੇ ਗੈ ਕੋਟੀ ਦੇ ਚਲਾਇਕੈ ਰਣ ਕਾਲੀ ਗੁੱਸਾ ਖਾਈ ਤੈ ਪੌੜੀ ਦੁਹਾ ਕੰਧਾਰਾ ਮੂੰਹ ਜੁੜੇ ਅਣੀਆਂ ਰਾਚੂ ਆਈਆਂ ਤੂੰ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ ਹੂਰਾ ਸਣਮਤ ਬੀਜ ਨੂੰ ਘੱਤ ਘੇਰ ਖਲੋਈਆਂ ਲਾੜਾ ਦੇਖਣ ਲਾੜੀਆਂ ਚੌ ਗਿਰਦੇ ਹੋਈਆਂ 24 ਧੌਸਾਂ ਪਾਈਆਂ ਦਲਾ ਮੁਕਾਬਲਾ ਦਸਤੀ ਤੂੰ ਨਚਾਈਆਂ ਤੇ ਗਾਨੰਗੀਆਂ ਸੂਰਿਆਂ ਦੇ ਤਨ ਲਾਈਆਂ ਗੋਸਤ ਗਿੱਦੀਆਂ ਵਿਦਣ ਰਾਤੀਆਂ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹੂ ਪਖਣਾ ਉਜਾ ਮਾਰ ਹਟਾਈਆਂ ਦੇਵਾਂ ਦਾਨਵਾ ਭਜਦੀ ਕਥਾ ਸੁਣਾਈਆਂ ਰਹਿ ਜੇ ਸੁੰਭਤੈ ਭੂਈ ਨਾ ਪਾਉਣੇ ਪਾਈਆਂ ਬੂੰਦਾਂ ਰਕਤ ਦੀਆਂ ਕਾਲੀ ਖੇਤ ਖਪਾਈਆਂ ਸਭੇ ਸੂਰਤਾ ਬਹੁਤੀ ਸ਼੍ਰੀ ਬਿਹਾਈਆਂ ਘੜੀਆਂ ਕਾਲਕੀਆਂ ਜਾਣ ਨਾ ਜਾਈ ਮਾਈਆਂ ਜੂਜੇ ਸੂਰਮੇ ਸੁੰਭ ਸੁਣੀ ਕਰ ਹਾਲੀ ਸਣਮਤ ਬੀਜ ਦੀ ਰਾਣ ਵਿੱਚ ਕਿਨਾਂ ਨਾ ਝਾਲੀ ਦੁਰਗਾ ਆਵਦੀ ਬਹੁਤੇ ਵੀਰ ਜਟਾਲੀ ਉੱਠਿਆ ਕਹਿ ਚੋਟਾ ਪਾਨ ਤਵਾਲੀ ਜਸਨ ਜੁਦ ਨੂੰ ਥਰ ਥਰ ਪ੍ਰਥਮੀ ਚਾਲੀ ਦਲਾਂ ਚੜੰਦਿਆਂ ਨਾਉ ਜਿਵੇਂ ਹੈ ਹਾਲੀ ਸੌਦਰੀ ਆਉ ਵਿੱਚ ਧੂੜ ਉਤਾਹਾ ਕਾਲੀ ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰ ਤੇ ਪੌੜੀ ਆਹਰ ਮਿਲਿਆ ਹਰੀਆਂ ਸੈਣ ਸੂਰਿਆਂ ਸਾਜੀ ਚੱਲੇ ਸੋਹੇ ਦੁਰਗਾ ਸੈ ਜਣ ਕਾਬੇ ਹਾਜੀ ਧੀਰੀ ਤੇਗੀ ਜਮ ਢਹੀ ਰਣਵੰਡੀ ਬਾਜੀ ਇੱਕ ਕਾਇਲ ਘੂਮਣ ਸੂਰਮੇ ਜਨ ਮਕਤਬ ਕਾਜੀ ਇੱਕ ਵੀਰ ਪਰੋਤੇ ਬਰਛੀਏ ਜਿਉ ਝੁਕ ਪਾਉਣ ਨਿਵਾਜੀ ਇੱਕ ਦੁਰਗਾ ਸ਼ੋਹੇ ਖੁਨ ਸਕੈ ਖੁਨ ਸਾਇਨਤਾਜੀ ਇੱਕ ਧਾਵਨ ਦੁਰਗਾ ਸਾਹਮਣੇ ਜਿਉ ਖੁਖਿਆ ਏ ਬਾਜੀ ਕਦੇ ਨ ਰੱਜੀ ਝੁਜਤੇ ਰਜ ਹੋਏ ਰਾਜੀ ਵੱਜੇ ਸੰਗਲੀ ਆਲੇ ਸੰਗਰ ਡੋਹਰੇ ਢਹੇ ਨ ਖੇਤ ਜਟਾਲੇ ਹੱਥਾਂ ਜੋੜ ਕੇ ਨੇਜੇ ਬੰਬਲੀ ਆਲੇ ਦਿਸਨ ਔਰੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਦੁਰਗਾ ਤੇ ਦਾਨਵੀ ਸੂਲ ਹੋਈਆਂ ਕੰਗਾ ਵਾਛੜ ਤੱਤੀ ਸੂਰਿਆਂ ਵਿੱਚ ਖੇਤ ਖਤੰਗਾ ਧੂਂ ਕਿਰਪਾਣਾ ਤਿੱਖੀਆਂ ਬੜ ਲਾਹਣ ਅੰਗਾ ਪਹਿਲਾ ਦਲਾ ਮਿਲੰਦੇ ਆਂ ਭੀੜ ਭਿਆ ਨਿਹੰਗਾ ਪੌੜੀ ਔਰੜ ਫੌਜਾਂ ਆਈਆਂ ਬੀਰ ਚੜੇ ਕੰਧਾਰੀ ਸੜਕ ਮਿਆਂ ਨੂੰ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉਠੇ ਰਣ ਮੱਚਿਆਂ ਵੱਡੇ ਹੰਕਾਰੀ ਸਿਰ ਧੜ ਬਾਹਾਂ ਗਣਨੇ ਫੁੱਲ ਜਹ ਬਾੜੀ ਜਾਪੇ ਕੱਟੇ ਬਾੜੀਆਂ ਰੁਖ ਚੰਦਨਿਆਰੀ ਦੂਹਾ ਕੰਧਾਰਾ ਮੂੰਹ ਜੁੜੇ ਜਾ ਸੱਟ ਪਈ ਖਰਵਾਰ ਕਉ ਤੱਕ ਤੱਕ ਕਹਿ ਵਰ ਦੁਰਗਾ ਸਾ ਤੱਕ ਮਾਰੀ ਭਲੇ ਜੁਝਾਰ ਕਉ ਪੈਦਲ ਮਾਰੇ ਹਾਤੀਆਂ ਸੰਗ ਰਤ ਗਿਰੇ ਅਸਵਾਰ ਕਉ ਸੋਹਣ ਸੰਝਾ ਬਾਗੜਾ ਜਣ ਲੱਗੇ ਫੁੱਲ ਅਨਾਰ ਕਉ ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਲਵਾਰ ਕਉ ਇਦੂ ਪਰਾਉ ਓਤਪਾਰ ਹਰਨਾਕਸ਼ ਕਈ ਹਜ਼ਾਰ ਕਉ ਜਿਨ ਏਕਾ ਰਹੀ ਕੰਧਾਰਕ ਸਦ ਰਹਿਮਤ ਤੇਰੇ ਵਾਰ ਕਉ ਪੌੜੀ ਦੁਹਾ ਕੰਧਾਰਾ ਮੂੰਹ ਜੁੜੇ ਸੱਟ ਪਈ ਮਧਾਨ ਕਉ ਤਦ ਖਿੰਘਨ ਸੁਮਨ ਚਾਇਆ ਢਾਲ ਉੱਪਰ ਬਰਗਸਤਾਨ ਕਉ ਫੜੀ ਬਿਲੰਦ ਮਗਾਇ ਉਸ ਫਰਮਾਇਸ ਕਰ ਮੁਲਤਾਨ ਕਉ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਨ ਘਾੜ ਕਉ ਅੱਗੇ ਤੀਗ ਵਗਾਈ ਦੁਰਗਾ ਸੈ ਵੱਡ ਸੁੰਭਣ ਬਹੀ ਪਲਾਣ ਕਉ ਰੜਕੀ ਜਾਏ ਕ ਧਰਤਕ ਵੱਡ ਪਾਖਰ ਵੱਡ ਖਕਾਨ ਕਉ ਬੀਰ ਪਲਾਣੋ ਡਿਗਿਆ ਕਰ ਸਜਦਾ ਸੁੰਭ ਸੁ ਜਾਣ ਕਉ ਸਾਬਾਸ ਸੁਣਾਉਣੇ ਖਾਨ ਕਉ ਸਦਾ ਸਾਬਾਸ ਤੇਰੇ ਪਾਣ ਕਉ ਤਾਰੀ ਪਾ ਪਾਣ ਜਬਾਨ ਕਉ ਸਦ ਰਹਿਮਤ ਕਹਿ ਫਾਂ ਖਾਨ ਕਉ ਸਾਧ ਰਹਿਮਤ ਤੁਰੇ ਨਚਾਣ ਕਉ ਪੌੜੀ ਦੁਰਗਾ ਤੇ ਦਾਨਵੀ ਕੈ ਸੰਗਰ ਕਥੇ ਔਰੜ ਉੱਠੇ ਸੂਰਮੇ ਆ ਢਾਏ ਮੱਥੇ ਕਟ ਤਫੰਗੀ ਕੈ ਬਰੀ ਦਲ ਗਾਹੇ ਨ ਕਥੇ ਦੇਖਣ ਜੰਗ ਫਰੇਸ ਤੇ ਅਸਮਾਨੋ ਲਥੇ ਪੌੜੀ ਦੁਹਾ ਕੰਧਾਰਾਂ ਮੂੰਹ ਜੁੜੇ ਦਲ ਘਰੇ ਨਗਾਰੇ ਔਰੜ ਆਏ ਸੂਰਮੇ ਸਰਦਾਰ ਰਣਿਆਰੇ ਲੈ ਕੇ ਤੇ ਗਾ ਬਰਛੀਆਂ ਹਥਿਆਰ ਉਭਾਰੇ ਸੋਪਾ ਪਟੇਲਾ ਆਖਰਾ ਗਲ ਸੰਜ ਸਵਾਰੇ ਲੈ ਕੇ ਬਰਛੀ ਦੁਰਗਾ ਸਾਹਿਬਉਦਾਨਮ ਮਾਰੇ ਚੜੇ ਰੱਥੀ ਗੱਜ ਘੋੜੀ ਮਾਰ ਭੋਇ ਤੇ ਡਾਰੇ ਜਾਣ ਹਲਵਾਈ ਸਿੱਖ ਨਾਲ ਵਿੰਨ ਬੜੇ ਉਤਾਰੇ ਪੌੜੀ ਦੁਹਾ ਕੰਧਾਰਾ ਮੂੰ ਜੜੇ ਨਾਲ ਧੌਸਾ ਭਾਰੀ ਲਈ ਭਗਉਤੀ ਦੁਰਗਾ ਸਹਿਵਰ ਜਾਗਣ ਭਾਰੀ ਲਾਈ ਰਾਜੇ ਸੁਮਨ ਨੂੰ ਰਤ ਪੀਏ ਪਿਆਰੀ ਸੁੰਭ ਪਲਾਣੋਂ ਡਿਗਿਆ ਉਪਮਾ ਵਿਚਾਰੀ ਡोबर ਤੂੰ ਨਾਲੋਂ ਨਿਕਲੀ ਵਰਸ਼ੀ ਦੁਧਾਰੀ ਜਾਣ ਰਜਾਂ ਦੀ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਤੇ ਦਾਨਵੀ ਭੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗਾ ਸਾ ਗਏ ਸਭਨੀ ਬਾਹੀ ਸੁੰਭ ਨੇ ਸੁੰਭ ਸੰਘਾਰਿਆ ਵਤ ਜੇਹੇ ਸਾਹੀ ਫੌਜਾ ਰਾਖ ਸਿਆਰੀਆਂ ਦੇਖ ਰੋਵਣ ਤਾਹੀ ਮੋਹ ਕੋੜ ਉਚੇ ਘਾ ਦੇ ਛੱਡ ਘੋੜੇ ਰਾਹੀ ਭਜਦੇ ਹੋਏ ਮਾਰੀਆਂ ਨ ਮੜ ਝਾਕਨ ਨਾਹੀ ਪੌੜੀ ਸੁੰਭ ਨੇ ਸੰਭ ਪਠਾਇਆ ਜਮ ਦੇ ਧਾਮ ਨੂੰ ਇੰਦਰ ਸਤ ਬੁਲਾਇਆ ਰਾਜ ਵਿਖੀਖ ਨੂੰ ਸਿਰ ਪਰ ਛਤਰ ਫੇਰਾਇਆ ਰਾਜੀ ਇੰਦਰ ਦੇ 14 ਲੋਕਾਂ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨੇ ਗਾਇਆ ਦੁਰਗਾ ਪਾਠ ਬੜਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨੇ ਗਾਇਆ